ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰਿਆਂ ਨੇ ਠੀਕ ਹੋਵੋਗੇ। ਸੋ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ, ਜਿਨ੍ਹਾਂ ਕੋਲ ਵੀ ਕੰਪਿਊਟਰਾਈਜ਼ਡ ਮਸ਼ੀਨ ਹੈ four fifty E and five fifty E, ਉਹਨਾਂ ਲਈ ਇੱਕ ਸੋਲੂਸ਼ਨ ਹੈ। ਕਿਸੇ ਦੀ ਵੀ ਮਸ਼ੀਨ ਧਾਗਾ ਤੋੜਦੀ ਹੋਵੇ ਜਾਂ ਬਿਨਾਂ ਦਿੱਤੇ ਧਾਗੇ ਦਾ ਮੈਸੇਜ ਦਿੰਦੀ ਹੋਵੇ ਜਾਂ ਫਿਰ ਉੱਪਰਲਾ ਧਾਗਾ ਨੀਚੇ ਆਉਂਦਾ ਹੋਵੇ, ਇਕੱਠਾ ਹੁੰਦਾ ਹੋਵੇ, ਤਾਂ ਉਹਨਾਂ ਲਈ ਇੱਕ ਸੋਲੂਸ਼ਨ ਹੈ। ਇੱਕ ਛੋਟਾ ਜਿਹਾ ਪਾਰਟ ਆ, ਤੁਸੀਂ ਉਹ ਲੈ ਕੇ ਆਉਣਾ। ਉਹਦੇ ਨਾਲ ਆਪਣੀ ਮਸ਼ੀਨ ਦੀ ਟੈਂਸ਼ਨ ਜੇਕਰ ਖਰਾਬ ਹੋ ਗਈ ਆ, ਕੱਸ ਗਈ ਆ, ਤਾਂ ਆਪਾਂ ਨੂੰ ਟੈਂਸ਼ਨ ਕਰਵਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਉਹ ਪਾਰਟ ਲਿਆ ਕੇ ਤੁਸੀਂ ਕਿਤੇ ਵੀ ਕਿਵੇਂ ਵੀ ਖੁਦ ਹੀ ਐਡਜਸਟ ਕਰ ਸਕਦੇ ਹੋ। ਸੋ ਮਸ਼ੀਨ ਦੇ ਫਰੰਟ ਤੇ ਵੀ ਰੱਖ ਸਕਦੇ ਹੋ ਤੇ ਉਹਨੂੰ ਬੈਕ ਤੇ ਵੀ ਰੱਖ ਸਕਦੇ ਹੋ। ਸੋ ਮੈਂ ਅੱਜ ਤੁਹਾਨੂੰ ਉਹ ਪਾਰਟ ਦਿਖਾਉਂਗੀ ਵੀਡੀਓ 'ਚ। ਸੋ ਆਪਣਾ ਆਹ ਪਾਰਟ ਆ ਉਹ, ਤੁਸੀਂ ਇਹਨੂੰ ਇਸ ਤਰ੍ਹਾਂ ਫਰੰਟ ਤੇ ਵੀ ਰੱਖ ਸਕਦੇ ਹੋ। ਇਸ ਤਰ੍ਹਾਂ ਇਹਦੇ ਵਿੱਚ ਇਹ ਸਾਰਾ ਖੁੱਲ੍ਹਾ ਹੋਇਆ ਹੋਊਗਾ, ਜਦੋਂ ਤੁਸੀਂ ਲਿਆਉਂਗੇ ਇਹਨੂੰ ਕੱਸ ਲੈਣਾ ਇਸ ਤਰੀਕੇ ਨਾਲ। ਉਸ ਤੋਂ ਬਾਅਦ ਇਹ ਰੀਲ ਪਾ ਕੇ ਆਪਾਂ ਧਾਗਾ ਇਹਦੇ ਵਿੱਚ ਦੀ, ਉਸ ਤੋਂ ਬਾਅਦ ਆਪਾਂ ਇੱਥੇ ਸਿੱਧਾ ਮਸ਼ੀਨ 'ਚ ਪਾ ਲੈਣਾ। ਇਹਨੂੰ ਤੁਸੀਂ ਫਰੰਟ ਤੇ ਵੀ ਰੱਖ ਸਕਦੇ ਹੋ ਐਂਡ ਆਪਾਂ ਇਹਨੂੰ ਬੈਕ ਵੀ ਰੱਖ ਸਕਦੇ ਹਾਂ, ਬਟ ਇਹ ਧਿਆਨ ਰੱਖਣਾ ਕਿ ਆਪਣੇ ਹੈਂਡਲ 'ਚ ਨਾ ਅੜੇ ਇਹ। ਆਪਾਂ ਤੁਹਾਨੂੰ ਦੱਸਾਂਗੇ ਹੁਣ ਵੀ ਆਪਾਂ ਧਾਗਾ ਕਿਵੇਂ ਪਾਉਣਾ। ਇਹਨੂੰ ਆਪਾਂ ਇਹ 'ਚ ਰੱਖ ਲੈਣਾ, ਉਸ ਤੋਂ ਬਾਅਦ ਇਹਨਾਂ ਦੋਨਾਂ ਪਲੇਟਾਂ ਵਿੱਚ ਦੀ ਲਿਆਉਣਾ। ਤੇ ਇੱਥੇ ਜਿਵੇਂ ਆਪਾਂ ਆਪਣਾ ਸਿੰਪਲ ਧਾਗਾ ਪਾਉਣੇ ਆ, ਬਸ ਉਹ ਵੀ ਹੀ ਪਾਉਣਾ। ਉਸ ਤੋਂ ਬਾਅਦ ਜੇਕਰ ਥੋੜਾ ਟਾਈਟ ਆ ਤਾਂ ਇਹਨੂੰ ਥੋੜਾ ਲੂਜ਼ ਕਰ ਲੈਣਾ। ਜੇਕਰ ਲੂਜ਼ ਆ ਤਾਂ ਆਪਾਂ ਇੱਥੋਂ ਹੀ ਇਹਨੂੰ ਟਾਈਟ ਕਰ ਲੈਣਾ। ਇਹਦੀ ਟੈਂਸ਼ਨ ਨਾਲ ਕੋਈ ਲਿੰਕ ਨਹੀਂ ਰਹਿੰਦਾ, ਡਾਇਰੈਕਟ ਹੋ ਜਾਂਦਾ ਆ। ਇੱਥੋਂ ਹੀ ਆਪਾਂ ਟਾਈਟ ਲੂਜ਼ ਆ ਇੱਥੋਂ ਹੀ ਕਰ ਸਕਦੇ ਆ। ਸੋ ਆਪਣੀਆਂ ਜਿੰਨੀਆਂ ਵੀ ਪ੍ਰੋਬਲਮਸ ਨੇ ਉਹ ਸਾਰੀਆਂ ਕਲੀਅਰ ਹੋ ਜਾਣਗੀਆਂ। ਜੇਕਰ ਤੁਹਾਡਾ ਧਾਗਾ ਵਿਦਆਊਟ ਟੁੱਟੇ ਹੋਏ ਮਸ਼ੀਨ ਤੇ ਦਾ ਮੈਸੇਜ ਦੇ ਰਹੀ ਆ ਜਾਂ ਫਿਰ ਉੱਪਰਲਾ ਸਾਰਾ ਧਾਗਾ ਨੀਚੇ ਚਲਾ ਜਾਂਦਾ ਤੇ ਨੀਚੇ ਗੰਢ ਬਣ ਜਾਂਦੀ ਹੈ, ਲੂਜ਼ ਹੋ ਜਾਂਦਾ ਧਾਗਾ ਬਿਲਕੁਲ, ਤਾਂ ਉਹ ਚੀਜ਼ ਦਾ ਵੀ ਇਹ ਸੋਲਿਊਸ਼ਨ ਹੈ। ਸੋ ਆਪਾਂ ਇਹ ਪਾਰਟ ਲਿਆ ਕੇ ਇਹਨੂੰ ਲਾਓ। ਤੁਹਾਨੂੰ ਕੋਈ ਵੀ ਮਸ਼ੀਨ ਨਾਲ ਛੇੜਾ ਛਾੜੀ ਕਰਨ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਸਿਰਫ ਇੰਨਾ ਪਾਰਟ ਹੀ ਲਿਆ ਕੇ ਆਪਾਂ ਲਾ ਕੇ ਇਹਦੇ ਵਿੱਚ ਦੀ ਧਾਗਾ ਲਿਆਓ ਇਹਨਾਂ ਪੱਤੀਆਂ ਵਿੱਚ ਦੀ ਤੇ ਲਾ ਲਓ। ਜੇਕਰ ਤੁਹਾਨੂੰ ਆਪਣੇ ਕਿਸੇ ਵੀ ਨੇੜੇ ਤੇੜੇ ਸ਼ਹਿਰ 'ਚ ਮਿਲਦਾ ਪਾਰਟ ਤਾਂ ਵਧੀਆ ਗੱਲ ਹੈ, ਤੁਸੀਂ ਲੈ ਸਕਦੇ ਹੋ। ਜੇਕਰ ਤੁਹਾਨੂੰ ਨਹੀਂ ਵੀ ਮਿਲਦਾ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਅਸੀਂ ਤੁਹਾਨੂੰ ਇਹ ਪਾਰਟ ਕੁਰੀਅਰ ਕਰ ਦਾਂਗੇ। ਜਿਹੜਾ ਵੀ ਕੁਰੀਅਰ ਖਰਚਾ ਹੋਊਗਾ ਉਹ ਤੁਹਾਨੂੰ ਦੱਸ ਦਿੱਤਾ ਜਾਊਗਾ। ਸੋ ਜਿੰਨਾ ਹੋ ਸਕਦਾ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਜਿਹੜੀਆਂ ਵੀ ਭੈਣਾਂ ਦੀ ਇਹ ਪ੍ਰੋਬਲਮ ਆ ਉਹਨਾਂ ਦੀ ਉਹ ਕਲੀਅਰ ਹੋ ਜੇ ਤੇ ਨਾਲੇ ਉਹਨਾਂ ਨੂੰ ਹੈਲਪ ਹੋ ਜੇ। ਸੋ ਆਪਾਂ ਨੂੰ ਟੈਂਸ਼ਨ ਕੰਪਲੀਟ ਕਰਵਾਉਣ ਦੀ ਲੋੜ ਨਹੀਂ ਆ, ਨਾ ਆਪਾਂ ਨੂੰ ਮਕੈਨਿਕ ਸੱਦਣ ਦੀ ਜ਼ਰੂਰਤ ਆ। ਸਿਰਫ ਇਹ ਪਾਰਟ ਲਿਆ ਕੇ ਲਾ ਕੇ ਆਪਣੀ ਸਾਰੀ ਪ੍ਰੋਬਲਮ ਦਾ ਸੋਲਿਊਸ਼ਨ ਹੋ ਜਾਊਗਾ। ਸੋ ਧੰਨਵਾਦ।